ਆ ਗਏ, ਇੱਧਰ ਆਓ, ਬਹੁ ਆਣ ਕੇ। ਮੈਨੂੰ ਤੇ ਡਰਾਈ ਦਿੱਤਾ ਜੇ ਤੁਸੀਂ।
ਮੈਂ ਕੀ ਡਰਾਤਾ? ਤੂੰ ਤੇ ਮੇਰੇ ਨੂੰ ਵੇਖਿਆ ਹੀ ਨਹੀਂ ਕਹੋ ਦੇ ਨਾਲ ਆ। ਮੈਨੂੰ ਲੱਗਿਆ ਪਤਾ ਨਹੀਂ ਕੀ ਹੋ ਗਿਆ।
ਹਾਏ ਮੈਂ ਨਹੀਂ ਨਹੀਂ, ਮੈਂ ਤੇ ਡਰ ਹੀ ਗਈ ਇੱਕਦਮ, ਮੈਂ ਵੇਖਿਆ ਤੁਹਾਡੇ ਵੱਲ। ਤੁਸੀਂ ਮੈਨੂੰ ਦੱਸੋ ਜਿੱਧਰ ਗਏ ਸੀ ਕੋਈ ਕੰਮ, ਪਹਿਲਾਂ ਮੈਨੂੰ ਪਾਣੀ ਦੱਸੋ, ਪਾਣੀ ਪੀਣਾ ਜੇ?
ਪਾਣੀ ਤਾਂ ਨਹੀਂ ਪੀਣਾ।
ਹਾਂ,
ਬੜੀ ਸੁੱਖ ਸ਼ਾਂਤੀ ਹੈ ਘਰ ਦੇ ਵਿੱਚ, ਕਿਤੇ ਮਤਲਬ ਕੋਈ ਪਤਾ ਨੀ ਲੱਗਣ ਦਿਆ। ਮੈਂ ਬਾਹਰ ਲੱਗਦਾ ਹੁੰਦਿਆਂ ਕਿਤੇ ਚਲੇ ਗਏ ਸਾਰੇ ਨੇ।
ਸ਼ੁਕਰ ਕਰੋ ਵੀ ਚੱਲ ਥਾਂ ਤੇ ਚੁੱਪ ਕਰਕੇ ਬੈਠੇ ਆ ਤੁਸੀਂ, ਮਹਾਂਭਾਰਤ ਵਾਲੀ ਜੰਗ ਜ਼ਰੂਰੀ ਛਡਵਾਉਣੀ ਆ। ਠੀਕ ਆ।
ਤੁਹਾਡੀ ਰਹਿਣ ਹੀ ਦੋ, ਛੱਡੋ ਖੜਾ ਤੁਸੀਂ, ਮੈਂ ਕਰਨੀ ਵੀ ਕੀ ਜਾਣ ਸੁਣ ਕੇ।
ਮੇਰੀ ਗੱਲ ਸੁਣੋ ਵੀ ਕਿੱਦਾਂ ਵਾ ਫਿਰ?
ਹੂੰ।
ਤੁਸੀਂ ਕੁਛ ਵੀ ਨਹੀਂ ਦੱਸਿਆ, ਜਿੱਧਰ ਗਏ ਸੀ ਕੋਈ ਗੱਲਬਾਤ ਬਣੀ, ਕਿੱਦਾਂ ਵਾ?
ਗਿਆ ਹੀ, ਹਾਲੀ ਗੱਲਬਾਤ ਨਹੀਂ ਬਣੀ। ਮੈਂ ਤੇ ਸਗੋਂ ਕਚਹਿਰੀ ਮੁੜ ਕੇ ਆਇਆ ਉੱਥੇ ਜਾ ਕੇ।
ਕਾਦੀਆਂ ਨਹੀਂ ਪਹੁੰਚੇ ਤੁਸੀਂ?
ਗਿਆ ਹੀ ਕਾਦੀਆਂ ਪਹੁੰਚਿਆ ਸੀ, ਕਾਦੀਆਂ ਤੋਂ ਹੋ ਕੇ ਮੁੜਿਆ ਉੱਥੋਂ, ਪੈਸੇ ਨਹੀਂ ਨਿਕਲੇ।
ਹਾਂ। ਅੱਛਾ, ਤੇ ਕਿਉਂ ਪੈਸੇ ਦਾ ਤੁਸੀਂ, ਤੁਹਾਨੂੰ ਨਹੀਂ ਪਤਾ? ਤੁਸੀਂ ਪਹਿਲਾਂ ਕਢਾਉਂਦੇ, ਪਹਿਲਾਂ ਇੰਤਜ਼ਾਮ।
ਕੱਲ ATM ਨਹੀਂ ਚੱਲਿਆ। ATM ਨੂੰ ਪਤਾ ਨਹੀਂ ਕੀ ਬਿਮਾਰੀ ਪੈ ਗਈ, ਜਦੋਂ ਮੈਂ ATM ਲਾਵਾਂ ਉਦੋਂ ਹੀ ਉਹ ਕੈਂਸਲ ਕਰੀ ਜਾਵੇ ਜਾਂ ਐਰਰ ਆਈ ਜਾਵੇ ਉਤਰੇ ਬੰਨੇ।
ਮੇਰੀ ਗੱਲ ਸੁਣੋ ਵੀ ਅੱਗੇ ਤੇ ਹਰ ਵਾਰੀ ਚੱਲਦਾ ਤੇ ਜਾਂਦੇ ਜਾਂਦੇ ਲਾ ਕੇ ਤੁਸੀਂ ਪੈਸੇ ਕਢਾ ਲੈਂਦੇ ਆ। ਜਦੋਂ ਕੋਈ ਸ਼ੁਭ ਕੰਮ ਹੋਵੇ ਤੇ ਆਂਦੇ ਸ਼ੁਭ ਕੰਮ 'ਚ ਦੇਰੀ ਨਹੀਂ ਕਰੀਦੀ, ਸਾਡੀ ਤੇ ਦੇਰੀ ਛੱਡ ਕੇ ਅਸੀਂ ਤੇ ਬਹੁਤ ਲੇਟ ਹੁੰਦੇ ਜਾਂਦੇ।
ਉਹ ਸ਼ਾਇਦ ਸਹਿਜ ਪੱਕੇ ਸੋ ਮੀਠਾ ਹੋਏ, ਸ਼ਾਇਦ ਹੋ ਸਕਦਾ ਹੌਲੀ ਹੌਲੀ ਪੱਕਣ ਦਿਆ, ਕੁਛ ਖਾਸ ਗੱਲ ਹੀ ਹੋਵੇ ਤਾਂ ਹੀ ਕਰਕੇ।
ਤੇ ਮੈਂ ਤਾਂ ਨਹੀਂ ਬਹਾਨਾ ਮਾਰ ਕੇ ਹੁਣ ਜਿੱਦਣ ਜਾਣਾ ਮੈਨੂੰ ਨਾਲ ਲੈ ਜਾਓ। ਜਦੋਂ ਮੈਂ ਨਾਲ ਜਾਂਦੀ ਆ ਤੁਹਾਡੇ ਬੜੇ ਕੰਮ ਸੁੱਧ ਹੁੰਦੇ ਜੇ, ਤੇ ਘਰ ਵੀ ਮੇਰੇ ਹੀ ਨਾਂ ਕਰਾ ਦਿਓ ਤੁਸੀਂ, ਨਾ ਰੁਪਿੰਦਰ ਦੇ ਨਾਂ ਕਰਾਓ ਘਰ।
ਤੇ ਮੈਂ ਤਾਂ ਤੈਨੂੰ ਕਹਿੰਦੇ ਆ ਕੋਈ ਗੱਲ ਨਹੀਂ ਆ, ਤੇਰੇ ਨਾਲ ਕਰਾ ਦਿੰਦੇ ਆ, ਪਰ ਮੈਂ ਸੋਚਦਾ ਵਾਂ ਵੀ ਕੱਲ ਨੂੰ ਕੋਈ ਗੱਲਬਾਤ ਘਰ ਦੇ ਵਿੱਚ ਬਣ ਗਈ ਤੇ ਫਿਰ ਘਰਦਿਆਂ ਨੂੰ ਕੀ ਜਵਾਬ ਦੇਣਾ ਵਾ?
ਆਹੋ, ਜਦੋਂ ਤੁਸੀਂ ਹਾਂ ਗੱਲ ਆਂਦੇ ਜੇ ਤੇ ਦਿਲ ਉਦੋਂ ਮੇਰਾ ਵੀ ਕੰਬ ਜਾਂਦਾ ਹੈ ਵੀ ਮੈਂ ਕੀ ਕਰਾਂ।
ਆਹ ਤੇ ਫਿਰ ਘਰਦਿਆਂ ਨੂੰ ਕੀ ਜਵਾਬ ਦੇਣਾ ਮੁੜ ਕੇ? ਫਿਰ ਉਹਨਾਂ ਨੇ ਤਾਂ ਮੁੜ ਕੇ ਆਦਾ ਚੁੱਕ ਲੈਣਾ ਵਾ ਝੱਟ।
ਉਹ ਤੇ ਗੱਲ ਹੈਗੀ ਆ। ਮੇਰੀ ਗੱਲ ਸੁਣੋ, ਸਿਆਣੇ ਆਂਦੇ ਹੁੰਦੇ ਆ ਨਾ ਵੀ ਜਿੱਥੇ ਭੈਣ ਭਰਾ ਚ ਵਿਗਾੜ ਨਹੀਂ ਤੇ ਪੈਸੇ ਦਾ ਲੈਣ ਦੇਣ, ਅਸੀਂ ਤੇ ਜਾਇਦਾਦ ਹੀ ਭੈਣ ਦੇ ਨਾਂ ਲਾ ਦੇਣ ਲੱਗੇ, ਲੈਣ ਦੇਣ ਤੇ ਦੂਰ ਰਹਿ ਗਿਆ।
ਤੇ ਉਹ ਕਿਹੜੀ ਬਗਾਨੀ ਹੈ?
ਪਿਆਰ ਤੇ ਉਹ ਬਹੁਤ ਕਰਦੀ ਆ ਭੈਣ।
ਨਾਲੇ ਤੇਰੀ ਭੈਣ ਵਾ, ਤੁਸੀਂ ਨਾਲੇ ਇਕੱਠੀਆਂ ਰਹਿੰਦੀਆਂ, ਇੱਕੇ ਘਰ 'ਚ ਜੰਮੀਆਂ ਪਲੀਆਂ ਵਾ। ਉਹ ਬਗਾਨਾ ਹੋਵੇ ਤੇ ਫਿਰ ਹੀ ਬੰਦਾ ਕਵੇ ਕੋਈ ਗੱਲ ਨਹੀਂ ਆ।
ਭੈਣ ਤੇ ਮੇਰੀ ਹੈਗੀ ਆ, ਪਰ ਮੈਨੂੰ ਵਿਸ਼ਵਾਸ ਨਾ ਆ ਧਨ ਦੌਲਤ ਦੇ ਚੱਕਰ ਦੇ ਵਿੱਚ ਮੈਨੂੰ ਵਿਸ਼ਵਾਸ ਵਿਸ਼ੂਸ ਨਹੀਂ ਕਿਤੇ ਹੈਗਾ।
ਹੱਦ ਹੋ ਗਈ ਤੇਰੇ ਵਾਲੀ। ਆਪੇ ਤੂੰ ਮੈਨੂੰ ਪਹਿਲਾਂ ਕਿਹਾ ਵਾ, ਹੁਣ ਤੂੰ ਅੰਨੀ ਆ ਗੱਲਾਂ ਪਾਉਂਦੀ ਏ। ਇਹ ਗੱਲਾਂ ਤੇ ਮੈਂ ਸੋਚਣੀਆਂ ਚਾਹੀਦੀਆਂ ਸਗੋਂ ਮੈਨੂੰ।
ਆਖਿਆ ਤੇ ਹੈਗਾ ਤੁਹਾਨੂੰ, ਪਰ ਇਹ ਆ ਵੀ ਮੈਂ ਚੱਲ ਜਿੱਦਾਂ ਤੁਹਾਡਾ ਜੀ ਕਰਦਾ ਉਦਾਂ ਕਰ ਲਓ ਫਿਰ।
ਤੇ ਫਿਰ ਰਹਿਣ ਦਿੰਨੇ ਕਰਾਉਣ ਨੂੰ, ਕੋਈ ਜ਼ਰੂਰੀ ਥੋੜ੍ਹਾ ਨਾ ਕਰਾਉਣੀ ਹੈ।
ਨਹੀਂ ਨਹੀਂ, ਲੈਣਾ ਵਾ ਘਰ ਲੈਣਾ ਵਾ, ਇਹ ਕੰਮ ਨਾ ਕਰੋ।
ਹਾਂ,
ਚਲ ਤੁਸੀਂ ਕਰਾ ਦਿਓ ਉਹਦੇ ਨਾਲ, ਕਰਾ ਦਿਓ ਤੁਸੀਂ।
ਜਿਹੜੀਆਂ ਗੱਲਾਂ ਤੂੰ ਕਰਨ ਦੀ ਸਗੋਂ ਮੈਨੂੰ ਕਰਨੀਆਂ ਚਾਹੀਦੀਆਂ ਵਾ।
ਤੁਹਾਡੇ 'ਚ ਤੇ ਮੇਰੇ 'ਚ ਬੜਾ ਫਰਕ ਆ। ਤੁਸੀਂ ਹੁਣ ਭੈਣ ਭਰਾ ਦੇ ਨਾਲ ਤੁਹਾਡਾ ਹੋਰ ਹਿਸਾਬ ਆ, ਪਰ ਮੈਨੂੰ ਵਿਸ਼ਵਾਸ ਜਿਹਾ ਨਹੀਂ ਕਿਸੇ ਤੇ ਆਉਂਦਾ।
ਨਾ ਹੱਦ ਹੋ ਗਈ।
ਮੈਨੂੰ ਤਾਂ ਤੁਹਾਡੇ ਤੇ ਨਹੀਂ ਆਉਂਦਾ, ਦੂਜਿਆਂ ਤੇ ਮੈਨੂੰ ਕੀ ਆਉਣਾ ਵਾ।
ਆਹੋ, ਮੇਰੇ ਤੇ ਨਹੀਂ ਆਉਂਦਾ ਯਕੀਨ ਜਿਹੜਾ ਤੈਨੂੰ।
ਤੁਸੀਂ ਸਾਰਿਆਂ ਤੇ ਕਰੀ ਫਿਰਦੇ ਆ।
ਆਹੋ।
ਚੱਲ ਕੋਈ ਗੱਲ ਨਹੀਂ, ਤੁਸੀਂ ਜਿੱਦਾਂ ਆਂਦੇ ਜੇ ਉਦਾਂ ਹੀ ਆਪਾਂ ਕਰ ਲੈਂਦੇ ਆ। ਤੇ ਕੋਈ ਗੱਲ ਨਹੀਂ, ਜੇ ਤੁਸੀਂ ਪਾਣੀ ਧਾਣੀ ਪੀਣਾ ਵਾ ਜਾਂ ਰੋਟੀ ਦਾ ਟੁੱਕ ਖਾਣਾ ਹੈ ਤੇ ਮੈਨੂੰ ਦੱਸੋ।
ਕੋਈ ਨਹੀਂ, ਮੈਨੂੰ ਕੱਪੜੇ ਕੁਪੜੇ ਚੇਂਜ ਕਰਨ ਦੇ, ਫਿਰ ਵੇਹਨੇ ਨਹੀਂ ਤੇ ਕੋਈ ਨਾ।
ਤੇ ਕੰਮ ਕਰੋ ਯਾਰ ਉਹ ਛੇਤੀ।
ਕਰਦੇ ਆ, ਕੋਈ ਗੱਲ ਨਹੀਂ, ਵੇਖਣਾ ਮੈਂ, ਕੋਈ ਗੱਲ ਨਹੀਂ।
ਮੰਮੀ, ਤੁਹਾਨੂੰ ਇੱਕ ਗੱਲ ਦੱਸਾਂ, ਪਹਿਲਾਂ ਗੱਲ ਸੁਣਨੀ ਆ ਸਹਿਜ ਨਾਲ, ਚੁੱਪ ਕਰਕੇ ਠੰਡੇ ਸੁਭਾਅ ਨਾਲ।
ਦੱਸ ਪੁੱਤ, ਠੰਡੇ ਸੁਭਾਅ ਨਾਲ ਸੁਣੂਗੀ।
ਵੀਰ ਵੇਖਿਆ ਮੈਂ ਬੈਂਕ ਦੇ ਵਿੱਚ ਬਹੁਤ ਗੇੜੇ ਮਾਰਨ ਡਿਆ ਈ ਓ, ਇਹ ਕੀ ਕੰਮ ਆ?
ਕੰਮ ਹੋਊਗਾ ਉਹਦਾ। ਮੇਰੀ ਗੱਲ ਸੁਣ, ਉਹਦੀ ਸਾਲੀ ਡਈ ਆ ਪਲਾਟ ਲੈਣ।
ਹਾਂ।
ਤੇ ਉਹਦਾ ਸਾਂਢੂ ਹੈ ਨਹੀਂ ਇੱਥੇ।
ਹਾਂ।
ਤੇ ਉਹਦੇ ਕਰਕੇ ਗੇੜੇ ਗੂੜੇ ਮਾਰਦਾ ਹੋਊਗਾ। ਤੈਨੂੰ ਪਤਾ ਵਾ ਰਿਸ਼ਤੇਦਾਰ ਹੀ ਰਿਸ਼ਤੇਦਾਰ ਦੇ ਕੰਮ ਆਉਂਦਾ ਵਾ।
ਮੰਮੀ, ਪਲਾਂਟ ਲੈਣ ਡਈ ਸਾਲੀ ਹਨਾ, ਉਹ ਗੇੜੇ ਮਾਰੇ ਬੈਂਕਾਂ 'ਚ, ਤੇ ਵੀਰ ਨੂੰ ਕੀ ਕੰਮ ਹੈ? ਵੀਰ ਨੇ ਆਪਣੇ ਨਾਂ ਤੇ ਲੋਨ ਕਰਵਾ ਕੇ ਦੇਣਾ ਵਾ।
ਲੋਨ ਨਹੀਂ ਕਰਾ ਕੇ ਦੇਣਾ ਪੁੱਤ, ਉਹਦੇ ਨਾਲ ਜਾਣ ਨੂੰ ਹੈ ਨਹੀਂ ਕੋਈ। ਕਿਉਂ ਨਹੀਂ ਗੱਲ ਸਮਝਦਾ ਹੁੰਦਾ ਤੂੰ?
ਕੱਲਾ ਵੇਖਿਆ ਮੈਂ, ਨਾਲ ਨਹੀਂ ਉਹ, ਮੈਂ ਜਾਣਦਾ ਚੰਗੀ ਤਰ੍ਹਾਂ।
ਕੱਲਾ ਵੇਖਿਆ ਹੋਊਗਾ, ਉਹਨੇ ਕਿਹਾ ਹੋਊਗਾ ਵੀ ਜਾ ਭਾਜੀ ਪਤਾ ਕਰ ਆ, ਤੇ ਉਹ ਪਤਾ ਪਤਾ ਕਰਨ ਗਿਆ ਹੋਊਗਾ ਕੋਈ ਗੱਲ ਦਾ।
ਉਹ ਇੱਕ ਵਾਰੀ ਨਹੀਂ, ਮੈਂ ਤੇ ਚਾਰ ਪੰਜ ਵਾਰੀ ਵੇਖ ਲਿਆ ਵਾ।
ਬਥੇਰੇ ਕੰਮ ਹੁੰਦੇ ਆ ਪੁੱਤ ਬੈਂਕ ਦੇ ਵਿੱਚ, ਐਵੇਂ ਨਹੀਂ ਵਾਰ ਵਾਰ ਕਿਸੇ ਦਾ ਸ਼ੱਕ ਕਰੀਦਾ ਹੁੰਦਾ।
ਉਹ ਮੈਂ ਕਿਹਾ ਕਿਤੇ ਜੇ ਸਾਲੀ ਪਲਾਂਟ ਲੈਣ ਡਈ ਤੇ ਆਪਣੇ ਨਾਂ ਤੇ ਨਹੀਂ ਕਿਤੇ ਪੈਸੇ ਪੂਸੇ ਲੈ ਕੇ ਦੇਣ ਡਿਆ, ਬਾਅਦ ਚ ਸਾਡੀ ਫਸਲ ਦੇ ਉਧਰ ਕਿਸ਼ਤਾਂ ਤਾਰੀ ਜਾਵੇ ਤੇ ਹਾਂ, ਮਿਹਨਤ ਤੇ ਮੈਂ ਕਰਨ ਡਿਆ ਵਾਂ।
ਮੇਰੀ ਗੱਲ ਸੁਣ ਪੁੱਤ, ਇੰਨਾ ਕੁ ਮਣੀ ਤੇ ਭਰੋਸਾ ਹੈਗਾ ਵਾ, ਮਣੀ ਪੁੱਛੇ ਤੋਂ ਬਿਨਾਂ ਕਿੱਦਾਂ ਕਰ ਲੂ? ਏਦਾਂ ਸਾਨੂੰ ਪੁੱਛੇ ਤੋਂ ਬਿਨਾਂ, ਇਹ ਆ ਮੰਨਿਆ ਤੈਨੂੰ ਪੁੱਛੇ ਤੋਂ ਬਿਨਾਂ ਕਰ ਲੂ, ਮੈਨੂੰ ਪੁੱਛੇ ਤੋਂ ਬਿਨਾਂ ਕਿੱਦਾਂ ਕਰ ਲੂਗਾ?
ਮੰਮੀ, ਇਹ ਨਹੀਂ ਉਹ ਕੋਈ ਵੀ ਜਾਣਦਾ, ਅੱਖਾਂ 'ਚ ਨਾ ਮਿੱਟੀ ਪਾਉਣ ਵਾਲੇ ਅੱਜ ਕੱਲ ਬਹੁਤ ਤੁਰੇ ਫਿਰਦੇ ਈ ਓ।
ਚਲੋ ਉਹ ਪੁੱਤ ਮੰਨਿਆ ਬਗਾਨੇ ਪਾਉਂਦੇ ਆ, ਆਪਣੇ ਪੁੱਤ ਅੱਖਾਂ 'ਚ ਮਿੱਟੀ ਤੇ ਨਹੀਂ ਪਾ ਸਕਦੇ? ਏਦਾਂ ਕਰ ਸਕਦਾ? ਮੇਰੀ ਗੱਲ ਸੁਣ, ਉਹਦੇ ਥਾਂ ਤੇ ਆਪ ਹੋ ਕੇ ਵੇਖ, ਤੂੰ ਮੇਰੀ ਅੱਖਾਂ 'ਚ ਘੱਟਾ ਪਾ ਦੇਂਗਾ?
ਇੱਥੇ ਨਹੀਂ ਅੱਜ ਕੱਲ ਉਹ ਆਪਣੇ ਹੀ ਪਰਾਏ ਹੋ ਜਾਂਦੇ ਆ ਪੈਸੇ ਪਿੱਛੇ।
ਚਲੋ ਕੋਈ ਨਹੀਂ, ਮਹਾਰਾਜ ਤੇ ਭਰੋਸਾ ਰੱਖਣਾ ਚਾਹੀਦਾ ਵਾ, ਜੋ ਉਹਨੂੰ ਚੰਗਾ ਲੱਗਦਾ।
ਚੰਗਾ ਰੱਖੋ ਤੁਸੀਂ ਭਰੋਸਾ,
ਐਵੇਂ ਐਵੇਂ ਨਹੀਂ ਪੁੱਤ ਖਾਬ ਖਾਬ ਕੇ ਕਿਸੇ ਦੇ ਉੱਤੇ ਸ਼ੱਕ ਕਰੀਦਾ ਹੁੰਦਾ।
ਇਹ ਕੰਮ ਵਧੀ ਜਾਣ ਡਿਆ ਵਾ।
ਵਧੀ ਜਾਣ ਡਿਆ ਵਾ, ਕੋਈ ਗੱਲ ਨਹੀਂ ਆ।
ਸ਼ੁਕਰ ਹੈ ਅੱਜ ਕਿਤੇ ਦੀਦੀ ਵੀ ਹੱਥ ਪੱਲਾ ਮਾਰਨ ਡਈ ਓ, ਮੈਨੂੰ ਵੀ ਕਿਤੇ ਸਾਹ ਮਿਲਿਆ ਅੱਜ, ਨਹੀਂ ਤੇ ਸਾਰਾ ਦਿਨ ਮੇਰੀ ਜਿਹੜਾ ਵਾ ਧੌਣ ਰਹਿੰਦੀ ਸੀ ਕੰਮ ਵਿੱਚ ਹੀ। ਮੈਨੂੰ ਪਤਾ ਨਹੀਂ ਅੱਜ ਕਿੱਧਰੋਂ ਸੁੱਝੀ ਓ। ਚੱਲ ਚੰਗਾ, ਮੈਨੂੰ ਵੀ ਘੜੀ ਸਾਹ ਮਿਲ ਗਿਆ ਗੇ, ਮੇਰੇ ਲਈ ਕਿਹੜਾ ਮਾੜਾ ਵਾ। ਆਹ ਫਤਿਹ ਵਿੱਚ ਪਤਾ ਨਹੀਂ ਕਿਹੜੀਆਂ ਕਿਹੜੀਆਂ ਫੋਟੋਆਂ ਖਿੱਚਦਾ ਰਹਿੰਦਾ ਈ ਓ, ਬਸ ਕੈਮਰਾ ਔਨ ਹੋਣਾ ਚਾਹੀਦਾ, ਇਹ ਫੋਟੋ ਹੀ ਖਿੱਚਣ ਡੈ ਪੈਂਦਾ। ਆਪਣੇ ਮੁੰਡੇ ਦੇ ਕੰਮ ਵੇਖ ਲਓ। ਕੀ ਹੋਇਆ ਤੁਹਾਨੂੰ? ਤੁਸੀਂ ਬੜੇ ਸੜੇ ਆਏ ਜੇ।
ਹੁਣ ਮੈਂ ਮਨਾਵਾਂ ਤੁਹਾਨੂੰ?
ਉਹ ਯਾਰ ਚੁੱਪ ਕਰ। ਹਾਂ,
ਕਿਉਂ, ਹੋਇਆ ਕੀ ਆ?
ਜਿਹਨੂੰ ਮਰਜ਼ੀ ਸਮਝਾ ਲਓ, ਉਹੀ ਗੱਲ ਵੀ ਇਹ ਸਾਰਾ ਘਰ ਵੀਰ ਦੇ ਪਿੱਛੇ ਲੱਗਾ ਵਾ।
ਤੇ ਸਾਡੇ ਹੁਣ ਕੀ ਹੋ ਗਿਆ ਵਾ?
ਯਾਰ 4-5 ਦਿਨ ਹੋ ਗਏ ਆ, ਜਦੋਂ ਮੈਂ ਅੱਡੇ 'ਚ ਜਾਵਾਂ ਵੀਰ ਨੂੰ ਉਦੋਂ ਵੇਖੀਦਾ ਵੀ ਬੈਂਕ 'ਚ ਵੜਦਾ, ਉਦੋਂ ਹੀ ਵੇਖੀਦਾ ਬੈਂਕ 'ਚ ਵੜਦਾ।
ਤੇ ਉਹਦੀ ਤਨਖਾਹ ਤਨਖੂਹ ਅੜੀ ਹੋਊਗੀ ਕੋਈ।
ਉਹ ਤਨਖਾਹ ਉਹ ਅਕਾਊਂਟ 'ਚ ਨਹੀਂ ਆਉਂਦੀ,
ਅੱਛਾ,
ਉਹ ਅਕਾਊਂਟ 'ਚ ਤੁਹਾਡੇ ਪੈਲੀ ਵਾਲੇ ਪੈਸੇ ਆ।
ਤੇ ਫੇਰ ਹੁਣ?
ਫੇਰ ਕੀ, ਮੰਮੀ ਕਹਿੰਦੀ ਉਹਦੀ ਸਾਲੀ ਕੋਈ ਪਲਾਂਟ ਲੈਣ ਡਈ ਆ ਕਾਦੀਆਂ, ਤੇ ਭਾਵੇਂ ਕਢਾ ਕਢਾ ਕੇ ਉਹਨਾਂ 'ਚੋਂ ਪੈਸੇ ਤੇ ਜਾਂ ਆਪਣੇ ਨਾਂ ਤੇ ਲੋਨ ਕਰਵਾ ਕੇ ਤੇ ਬਾਅਦ 'ਚ ਕਿਸ਼ਤਾਂ ਤਾਰੇ ਪੈਲੀ ਵਾਲੇ ਪੈਸਿਆਂ 'ਚੋਂ।
ਹਾਂ, ਤੇ ਮੰਮੀ ਵੀ ਨਾ ਕਿਸੇ ਗੱਲ ਤੇ ਨਹੀਂ ਯਕੀਨ ਕਰਦੀ ਵੀ ਤੁਸੀਂ ਗੱਲ ਦੀ ਪੁੱਛ ਪੜਤਾਲ ਤੇ ਕਰ ਲਓ।
ਹੈ ਨਹੀਂ ਉਹ ਕਰਨ ਡਈ। ਮੰਮੀ ਕਹਿੰਦੀ ਕੋਈ ਗੱਲ ਨਹੀਂ, ਇਹ ਰਿਸ਼ਤੇਦਾਰੀਆਂ ਵਾ, ਦੇਣੇ ਪੈਂਦੇ ਆ, ਵਰਤਣਾ ਪੈਂਦਾ ਵਾ। ਇਹ ਕੀ ਕੰਮ ਹੋਇਆ?
ਮੰਮੀ ਨੂੰ ਕਿਹਾ ਫਿਰ ਆਪਾਂ ਠੂਠਾ ਲੈ ਕੇ ਬਾਹਰ ਬਹਿ ਜਾਂਗੇ ਨਾ, ਫਿਰ ਇਹੀ ਕੰਮ ਵਾ।
ਹਾਂ
ਹੱਦ ਹੀ ਆ ਮੰਮੀ ਵਾਲੀ ਵੀ, ਕਿਸੇ ਗੱਲ ਤੇ ਬੰਦਾ ਯਕੀਨ ਤੇ ਕਰ ਲੇ।
ਕੀ ਯਾਰ,
ਹੁਣ ਤੁਹਾਡੀ ਗੱਲ ਨਹੀਂ ਸੁਣੀ ਫਿਰ?
ਨਹੀਂ ਸੁਣਦੀ ਕਿ ਮੈਂ ਕਿਹਨੂੰ ਕਵਾਂ ਦੱਸ।
ਤੇ ਤੁਸੀਂ ਮੰਮੀ ਨੇ ਨਾ ਇੱਕ ਵਾਰੀ ਪੁੱਛੇ ਤਾਂ ਸਹੀ ਵੀਰ ਨੂੰ।
ਮੈਂ ਪੁੱਛਣ ਪਾਛਣ ਵਾਲਾ ਨਹੀਂ ਕੰਮ ਕਰਨਾ, ਮੈਂ ਕਹਣਾ ਮੇਰੀ ਪੈਲੀ ਮੈਨੂੰ ਦੇ ਦਿਓ, ਆਪਣੀ ਪੈਲੀ ਤੁਸੀਂ ਸਾਂਭੋ, ਗੱਲ ਖਤਮ। ਹਾਂ,
ਸਹੀ ਹੈ ਫਿਰ, ਜੇ ਏਦਾਂ ਨਹੀਂ ਤੇ ਏਦਾਂ ਹੀ ਸਹੀ। ਆਹੋ, ਫਿਰ ਏਦਾਂ ਹੀ ਕਰਨਾ ਪੈਣਾ ਵਾ।
ਇਹ ਆਪਣੇ ਕੋਲੋਂ ਹੀ
ਤੇ ਬਾਅਦ ਵਿੱਚ ਇਹ ਨਾ ਗੱਲ ਹੋਵੇ ਵੀ ਨਾ ਮੇਰੇ ਸਿਰ ਤੇ ਗੱਲ ਆਈ ਵੀ ਮੈਂ ਕਹਿਣ ਡਈ ਆ ਵੀ ਅੱਡ ਹੋਣ ਨੂੰ।
ਆ ਜੂਗੀ ਤੇ ਫਿਰ ਕਿਸੇ ਦੇ ਸਿਰ ਤੇ ਤੇ ਆਉਣੀ ਆ।
ਤੇ ਤੁਸੀਂ ਆਪਣੇ ਸਿਰ ਤੇ ਲਿਓ ਹਾਂ ਗੱਲ ਨੂੰ।
ਤੂੰ ਕਾਹਤੋਂ ਡਰਦੀ?
ਡਰਨ ਨਹੀਂ ਮੈਂ ਡਈ, ਪਰ ਓਦਾਂ ਮੈਂ ਕਹਿਣ ਡਈ ਆ ਵੀ ਜੇ ਨਜਿੱਠਣਾ ਹੀ ਆ, ਅੱਡ ਬਾਹਰੇ ਹੋਣਾ ਹੀ ਆ, ਤੇ ਫਿਰ ਆਪਣੇ ਸਿਰ ਗੱਲ ਲੈ ਕੇ ਸਿੱਧਾ ਆਪਣੇ ਤੇ ਗੱਲ ਆਇਓ ਵੀ ਮੈਂ ਅੱਡ ਹੋਣਾ ਵਾ। ਮੁੜ ਕੇ ਬੁੜੀਆਂ ਵਿੱਚ ਹੋ ਜਾਂਦੀਆਂ ਪ੍ਰਧਾਨ ਵੀ ਬੁੜੀਆਂ ਨੂੰ ਕੀਤਾ, ਬੁੱਢੀ ਨੂੰ ਅੱਗੇ ਕੀਤਾ।
ਕਰਦਾ ਮੈਂ।
ਹਾਂਜੀ ਫਤਿਹ ਵੀਰ, ਕੀ ਹੋਇਆ ਵਾ?
ਕੀ ਆ ਪੁੱਤ, ਦੱਸੋ ਇਹ ਕੀ ਮਿਲ ਗਿਆ ਤੁਹਾਨੂੰ?
ਇਹ ਕੀ ਕਹਿੰਦਾ ਹੈ?
ਅੱਛਾ ਠੀਕ ਆ, ਇਹ ਕੀ ਖਿਡੌਣੇ ਦੀ ਟੁੱਟੀ ਉਹ ਨੁੱਕਰ ਨਾਕਰ ਜੀ ਇਹਦੀ ਮਿਲ ਗਿਆ।
ਚੱਲ ਖੇਡ ਲਓ ਮੇਰਾ ਪੁੱਤ। ਸ਼ੁਕਰ ਕਰੋ ਹੁਣ ਮੇਰਾ ਵੀ ਕੰਮ ਚੋਂ ਵੇਲ ਨਿਕਲਦਾ ਤੇ ਮੈਂ ਵੀ ਮੁੰਡਾ ਟਾਈਮ ਨਾਲ ਨਵਾਲ ਧਵਾਲ ਕੇ ਤੇ ਸਿਰ ਵਾਹ ਦਿੰਨੀ ਆ। ਹੁਣ ਵੇਖ ਲਓ ਬਾਊ ਬਣਿਆ ਹੁੰਦਾ ਸਾਰਾ ਦਿਨ। ਨਹੀਂ ਤੇ ਮੇਰਾ ਸਾਰਾ ਦਿਨ ਕੰਮ 'ਚ ਵੇਲ ਨਹੀਂ ਹੁੰਦਾ ਤੇ ਇਹ ਵੀ ਏਦਾਂ ਬਣ ਬਣ ਕੇ ਤੁਰਿਆ ਫਿਰਦਾ ਰਹਿੰਦਾ ਹੁੰਦਾ ਤੇ ਤੁਸੀਂ ਮੇਰੇ ਦੁਆਲੇ ਹੁੰਦੇ ਸੀ।
ਮੈਨੂੰ ਨਾ ਮੁੰਡੇ ਵਾਲੀ ਗੱਲ ਹੋਰ ਇੱਧਰ ਉੱਧਰ ਵਾਲੀ ਗੱਲ 'ਚ ਪਾ ਕੇ ਨਾ ਨਾਲ ਜਾ।
ਤੇ ਫਿਰ ਅੱਡ ਹੋਣਾ ਮੇਰੇ ਨਾਲ ਹੋਣਾ ਵਾ? ਮੰਮੀ ਨਾਲ ਗੱਲ ਕਰੋ ਸਿੱਧੀ ਫਿਰ ਜਾ ਕੇ, ਜਾਂ ਵੀਰ ਨਾਲ ਬਹਿ ਕੇ ਗੱਲ ਨਿਬੇੜੋ।
ਉਹ ਯਾਰ ਕਮ ਸੇ ਕਮ ਇਹਨਾਂ ਦੇ ਮੰਮੀ ਨੂੰ ਹੋਣਾ ਚਾਹੀਦਾ ਵੀ ਵੀਰ ਨੂੰ ਮੈਂ ਪੁੱਛਾਂ ਵੀ ਕਿਉਂ ਜਾਣ ਡਿਆ ਤੂੰ ਬੈਂਕ 'ਚ।
ਤੇ ਫਿਰ ਇੱਕ ਥਾਂ ਬਹਿ ਕੇ ਗੱਲ ਨਿਬੇੜ ਲਓ।
ਮੈਂ ਰੁਪਈਏ 50 ਵੱਧ ਖਰਚ ਲਾਂ ਹਨਾ, ਉਹਦਾ ਹਿਸਾਬ ਕਿਤਾਬ ਹੋਣਾ ਵਾ, ਤੇ ਉਹ 10,000 ਰੁਪਈਆ ਵੱਧ ਲੱਗਾ ਸੀ ਨਾ, ਤੇ ਵੀਰ ਨੇ ਪਾਤਾ ਸੀ ਨਾ ਲਫੜਾ ਯਾ ਕਿੱਥੇ ਲੱਗਾ, ਕੱਲਾ ਕੱਲਾ ਹਿਸਾਬ ਦੱਸ। ਤੇ
ਤੇ ਤੁਸੀਂ ਵੀ ਹੁਣ ਪੁੱਛੋ ਪੁੱਛੋ।
ਮੈਂ ਵੀ ਪੁੱਛਣਾ ਵੀ ਅਕਾਊਂਟ ਦੇ ਪੈਸੇ ਚੈੱਕ ਕਰਾ ਕਿੰਨੇ ਆ।
ਆਹੋ, ਤੇ ਤੁਸੀਂ ਵੀ ਕਹੋ ਚਲੋ ਮੇਰੇ ਨਾਲ ਬੈਂਕ 'ਚ ਜਾਓ, ਪਵਾੜਾ ਫਿਰ ਪਾਉ ਲੋਗੇ ਚੰਗੀ ਤਰ੍ਹਾਂ ਜੇ ਪਾਉਣਾ ਹੀ ਆ ਤੇ।
ਹਾਂ
ਤੁਹਾਨੂੰ ਕਹਿਣ ਡਈ ਆ।
ਓਏ ਆਹੋ।
ਆਹੋ, ਮੇਰੇ ਨਾਲ ਹੀ ਬਸ ਗੁੱਸੇ ਹੋਣ ਵਾਲਾ ਵਾ, ਮੇਰੇ ਨਾਲ ਹੀ ਲੜਨ ਜੋਗਾ ਵਾ।
ਇਹੋ ਹੀ ਪਾ ਲੈਨੀ।
ਮੰਮੀ ਭਾਵੇਂ ਫਿਰ ਮਨੇ ਕਰਦੇ ਵੀ ਛੱਡ ਖੜਾ ਰੰਗ ਉੱਡਿਆ। ਮੰਮੀ ਕੀ ਗੱਲ ਆ, ਚੁੱਪ ਕਰਕੇ ਜੇ ਬੈਠੇ ਜੇ?
ਉਂਝ ਹੀ ਪੁੱਤ ਸੋਚਣ ਡਈ ਸੀ।
ਕੀ ਸੋਚਣ ਦੇ, ਕੀ ਸੋਚੀ ਪਏ ਜੇ?
ਓਦਾਂ ਹੀ, ਤੈਨੂੰ ਪਤਾ ਕਈ ਗੱਲਾਂ ਹੁੰਦੀਆਂ ਘਰ ਦੀਆਂ।
ਹਾਏ ਇੰਨਾ ਵੀ ਨਾ ਸੋਚਿਆ ਕਰੋ, ਦਿਮਾਗ ਤੇ ਬੋਝ ਨਾ ਪਾਇਆ ਕਰੋ, ਸਾਨੂੰ ਬੜੀ ਲੋੜ ਆ ਜੇ ਤੁਹਾਡੀ।
ਲੋੜ ਤੇ ਹੈਗੀ ਆ ਪੁੱਤ, ਪਰ ਟੈਨਸ਼ਨਾਂ ਤੈਨੂੰ ਪਤਾ ਹੀ ਆ ਕੀ ਕਰਦੀਆਂ ਈ।
ਮੰਮੀ ਮੈਂ ਨਾ ਫੇਰ ਨਹਾਉਣ ਲੱਗੀ ਆ।
ਅੱਛਾ ਅੱਛਾ, ਕੰਮ ਕੁਮ ਕਰ ਲਿਆ ਵਾ?
ਕੰਮ ਉਹ ਡਸਟਿੰਗ ਜੀ ਕੀਤੀ ਤੇ ਘੱਟਾ ਘੁੱਟਾ ਜਿਹਾ ਬੜਾ ਸੀ ਤੇ ਮੈਨੂੰ ਆ ਗਿਆ ਪਸੀਨਾ, ਤੇ ਤੁਹਾਨੂੰ ਪਤਾ ਆਉਣ ਡਿਆ ਤੇ ਉਹਦੇ ਨਾਲ ਮੈਂ ਕਿਹਾ ਮੈਨੂੰ ਤੁਹਾਨੂੰ ਪਤਾ ਅਲਰਜੀ ਜੀ ਇਨਫੈਕਸ਼ਨ ਜੀ ਹੋ ਜਾਂਦੀ, ਮੈਂ ਪਸੀਨੇ ਵਾਲੇ ਕੱਪੜਿਆਂ ਨਾਲ ਬਹਿ ਨਹੀਂ ਸਕਦੀ।
ਆਹ ਪਸੀਨਾ ਤਾਂ ਤੈਨੂੰ ਪਤਾ ਇੱਕ ਇੱਕ ਮਿੰਟ ਤੇ ਆਉਣ ਡਿਆ ਤੇ ਅੰਦਰ ਇੰਨੀ ਗਰਮੀ ਆ। ਚੱਲ ਕੋਈ ਨੀ ਪੁੱਤ, ਚੇਂਜ ਕਰ ਲਾ।
ਆਹੋ ਤੇ ਮੈਂ ਕਿਹਾ ਮੈਂ ਕਰ ਲੈਂਦੀ ਹਾਂ। ਆਹ ਮੈਂ ਲਿਆਈ ਤੇ ਹੈਗੀ ਅੰਦਰੋਂ ਕੱਢ ਕੇ ਸੂਟ ਪਾਉਣ ਨੂੰ, ਪਰ ਮੈਂ ਆਖਿਆ ਮੰਮੀ ਨੇ ਆਖਣਾ ਇਹਦਾ ਰੰਗ ਉੱਡਿਆ, ਤੂੰ ਫੇਰ ਇਹਨੂੰ ਪਾ ਲੈਣ ਲੱਗੀ ਆ।
ਜਾਣ ਕੇ ਪਾਉਣੀ ਆ ਰੰਗ ਉੱਡੇ ਵਾਲੇ, ਤੈਨੂੰ ਕਿੰਨੀ ਵਾਰੀ ਕਿਹਾ ਵੀ ਨਾ ਪਾਇਆ ਕਰ। ਤੇ ਕੱਲੀ ਕੰਮ ਕਰਨ ਡਈ ਸੀ ਤੂੰ?
ਕੁਛ ਨੀ ਮੰਮੀ, ਇਹ ਦੁਪਹਿਰੇ ਹੀ ਮੈਂ 10 ਮਿੰਟ ਪਾਉਣਾ ਵਾ, ਮੈਂ ਲਾ ਲੈਣਾ ਵਾ, ਘਸਿਆ ਜਿਹਾ ਵਾ ਜਰਾ ਕੁ ਨਾ, ਗਰਮੀ ਨਹੀਂ ਲੱਗਦੀ, ਲਾ ਲੈਣਾ ਵਾ। ਮੈਂ ਜਦੋਂ ਰੂਮ ਚੋਂ ਬਾਹਰ ਨਿਕਲੀ ਤਾਂ ਲਾ ਕੇ ਦੂਜਾ ਹੀ ਪਾਉਂਗੀ।
ਹਾਂ ਹਾਂ, ਤੇ ਆਖਣ ਦੀ ਪਸੀਨੋ ਪਸੀਨੀ ਹੋ ਗਈ ਤੇ ਕੱਲੀ ਕੰਮ ਕਰਨ ਡਈ ਆ?
ਕੱਲੀ ਕਰਨ ਡਈ, ਤੁਹਾਨੂੰ ਪਤਾ ਹੀ ਹੈ, ਤੁਸੀਂ ਵੇਖਣ ਹੀ ਡਏ। ਉਹ ਤੇ ਮਹਾਰਾਣੀ ਜੀ ਅੱਜ ਸਵੇਰ ਦੇ ਬਾਹਰ ਹੀ ਨਹੀਂ ਨਿਕਲੇ, ਨਿਕਲਣਾ ਹੀ ਨਹੀਂ ਉਹਨੇ। ਤੇ ਮੈਂ ਮੰਮੀ ਆਖਣਾ ਹੀ ਛੱਡਤਾ, ਮੈਂ ਕਿਹਾ ਕੋਈ ਗੱਲ ਨੀ ਆਪੇ ਕਰ ਲਾਂਗੇ।
ਉਹ ਤੇ ਹੈਗਾ ਹੈਗਾ, ਸਾਬੀ ਵੀ ਏਦਾਂ ਦਾ ਹੀ ਆ। ਹੁਣ ਤੇ ਇੱਥੋਂ ਮੇਰੇ ਨਾਲ ਬਹਿਸ ਬਸਾਈਆ ਕਰਦਾ ਗਿਆ ਵਾ।
ਉਹ ਕਿਹੜੀ ਗੱਲੋਂ?
ਐਵੇਂ ਜਾਣ ਕੇ ਨਿੱਕੀ ਨਿੱਕੀ ਗੱਲ ਦਾ ਬਹਿਸ ਬਸਾਈਆ। ਹੁਣ ਅੰਦਰ ਵੜ ਗਿਆ, ਹੁਣ ਉਹਨਾਂ ਨੂੰ ਨੀ ਬਾਹਰ ਫਿਕਰ ਵੀ ਕੋਈ ਕੰਮ ਕਰਨਾ, ਕੋਈ ਧੰਦਾ ਕਰਨਾ ਵਾ, ਕੋਈ ਕੰਮ ਦਾ ਫਿਕਰ ਵਾ ਵੀ ਕੋਈ ਕਰੂਗਾ ਕਿ ਨਹੀਂ ਕਰੂਗਾ। ਬਸ ਮਹਾਰਾਣੀ ਵੀ ਅੰਦਰ ਵੜੀ ਤੇ ਉਹ ਵੀ ਅੰਦਰ ਵੜ ਗਿਆ।
ਤੇ ਮੈਨੂੰ ਲੱਗਦਾ ਤੁਹਾਨੂੰ ਟੈਨਸ਼ਨ ਹੀ ਇਸੇ ਗੱਲ ਦੀ, ਕੋਈ ਜਾਪਦੀ ਜ਼ਿਆਦਾ ਡੂੰਘੀ ਗੱਲ ਆ ਗਿਆ, ਤੁਸੀਂ ਮੈਨੂੰ ਦੱਸਣ ਨਹੀਂ ਡਏ।
ਚੱਲ ਪੁੱਤ ਕੋਈ ਗੱਲ ਨਹੀਂ ਆ, ਤੂੰ ਟੈਨਸ਼ਨ ਨਾ ਲਿਆ ਕਰ।
ਚੱਲ ਕੋਈ ਨੀ, ਤੁਸੀਂ ਨਹੀਂ ਦੱਸਣੀ ਤੇ ਕੋਈ ਨੀ, ਕਿਸੇ ਵੇਲੇ ਚਲੋ ਮਾਂ ਲੁਕਾਉਂਦੀ ਵੀ ਗੱਲਾਂ ਨਹੀਂ ਦੱਸਣ ਵਾਲੀਆਂ ਹੁੰਦੀਆਂ। ਚੰਗਾ ਮੰਮੀ, ਮੈਂ ਪਿੰਡੇ ਤੇ ਪਾਣੀ ਪਾ ਲਾਂ, ਮੈਨੂੰ ਕਾਹਲ ਜੀ ਬੜੀ ਪੈਣ ਡਈ। ਹੈਂ।
ਜਾ ਮੇਰਾ ਪੁੱਤ।
ਬਸ ਕੇ ਵੀਰ ਦਾ ਤੋਰਾ ਫੇਰਾ, ਮੇਰਾ ਆਹ ਕੰਮ ਸਾਰੀ ਉਮਰ ਹੀ ਨਹੀਂ ਮੁੱਕਣਾ। ਮੈਂ ਤੇ ਇਹਨਾਂ ਨੇ ਨਾ ਸੀਰੀ ਵਾਲਾ ਹਿਸਾਬ ਆ, ਸੀਰੀ ਰੱਖਿਆ ਇਹਨਾਂ ਨੇ ਮੈਨੂੰ। ਮੰਮੀ ਨੂੰ ਵੀ ਇੱਕੋ ਹੀ ਕੰਮ, ਤੂੰ ਕਰ ਹੀ ਲੈਣਾ, ਕੋਈ ਗੱਲ ਨਹੀਂ। ਇੱਥੇ ਹੁਣ ਸਬਜ਼ੀ ਦਾ ਵੀ ਤੂੰ ਕਰ ਹੀ ਲੈਣਾ, ਕੋਈ ਗੱਲ ਨਹੀਂ,
ਲਿਆ ਮੈਂ ਵੀ ਫੜਾ ਲੈਣਾ ਉੱਥੇ ਹਵੇਲੀ 'ਚ। ਤੇ ਸਾਬੀ ਮੇਰੇ ਤੋਂ ਪਹਿਲਾਂ ਹੀ ਲੱਗਾ ਆਣ ਕੇ।
ਚੱਲ ਕੋਈ ਨਹੀਂ।
ਚੱਲ ਮੈਂ ਵੀ ਫੜ ਹੀ ਲੈਣਾ ਮਾੜਾ ਮੋਟਾ ਕੋਲ ਨਾ ਕਰਾ ਲੈਣਾ ਇਹਦੇ ਲਾਗੋਂ। ਕੀ ਕਰਨ ਨੂੰ ਗੋਡੀ ਦਿੰਦੇ ਹੁਣ ਇਹਨੂੰ?
ਇੱਥੇ ਨਾ ਖਜ਼ਾਨਾ ਨੱਪਿਆ, ਉਹ ਲੱਭਣ ਡਿਆ ਵਾਂ।
ਖਜ਼ਾਨਾ ਲੱਭਿਆ ਇਹਦੇ 'ਚ ਖਜ਼ਾਨੇ ਕਿੱਥੋਂ ਲੱਭਦੇ ਆ?
ਜਾ ਵੀਰ ਮੈਨੂੰ ਕੰਮ,
ਖਜ਼ਾਨੇ ਮਿਹਨਤ ਵਿੱਚ ਹੀ ਆ।
ਮਿਹਨਤੀ ਕਰਨ ਡਿਆ ਵਾਂ, ਤਾਂ ਹੀ ਤੇ ਕਿਹਾ ਵੀ ਇੱਥੇ ਖਜ਼ਾਨਾ ਦੱਬਿਆ ਵਾ ਤੇ ਉਹ ਲੱਭਣ ਡਿਆ ਵਾਂ।
ਲਿਆ ਮੈਨੂੰ ਵੀ ਦੇ ਦੇ ਕੋਈ ਨਾ ਕੋਈ, ਲਿਆ ਮੈਂ ਵੀ ਪੁੱਟਦਾ, ਕੋ ਵੱਢ ਵੁੱਢ ਦਵਾਂ।
ਵੀਰ ਤੁਸੀਂ ਕੰਮ ਕਰੋ ਜਿਹੜਾ ਤੁਹਾਡਾ ਕੰਮ ਆ, ਆਹ ਕੰਮ ਤੁਸੀਂ ਥੋੜੀ ਕਰਨੇ ਆ।
ਕਿਉਂ ਇਹ ਕੰਮ ਕਰਨ ਨੂੰ ਤੂੰ ਮੈਨੂੰ ਮਾੜਾ ਤੜਾ ਸਮਝ ਰੱਖਿਆ ਵਾ?
ਉਹ ਤੁਸੀਂ ਡਿਊਟੀ ਪੇਸ਼ੇ ਵਾਲੇ ਬੰਦੇ ਜੇ ਹੈਂ, ਮੈਂ ਆ ਤੁਹਾਨੂੰ ਪਤਾ ਵਾ ਕੰਮ ਘਰਾਂ ਦੇ ਕਰਨ ਵਾਲਾ, ਤੁਹਾਡਾ ਤੇ ਮੇਰਾ ਬੜਾ ਫਰਕ ਆ। ਉਹ ਜਾਓ ਮੇਰੇ ਲਾਗੋਂ, ਮੈਨੂੰ ਆਪਣਾ ਕੰਮ ਕਰ ਲੈਣ ਦਿਓ, ਨਾ ਰੁਕੋ।
ਕਮਾਲ ਦੀ ਗੱਲ ਆ ਤੇਰੇ ਵਾਲੀ, ਤੂੰ ਮੈਨੂੰ ਸਮਝ ਕੇ ਰੱਖਿਆ ਵੀ ਮੈਂ ਕਿਤੇ ਡਿਊਟੀ ਪੇਸ਼ੇ ਵਾਲਾ ਬੰਦਾ ਹੋ ਗਿਆ ਤੇ ਮੈਨੂੰ ਕੋਈ ਹੱਥ ਪੈਰ ਨਹੀਂ ਲਾਉਣੇ ਆਉਂਦੇ ਮੈਨੂੰ, ਕੀ ਗੱਲ ਕਿਤੇ ਕਿਤੇ।
ਉਹ ਗੱਲ ਉਹ ਨਹੀਂ ਆ, ਤੁਸੀਂ ਏਦਾਂ ਕਰੋ ਲੋਕਾਂ ਦੇ ਘਰਾਂ ਦੀਆਂ ਵੀ ਜ਼ਿੰਮੇਵਾਰੀਆਂ ਲਓ,
ਹਾਂ, ਲੋਕਾਂ ਦੇ ਘਰੇ ਜ਼ਿੰਮੇਵਾਰੀਆਂ।
ਤੁਸੀਂ ਆਪਣਾ ਕੰਮ ਕਰੋ ਜਾ ਕੇ। ਆਹ ਕੰਮ ਮੈਂ ਕਰ ਲੂੰ ਯਾਰ, ਇਹਦੀ ਤੁਹਾਨੂੰ ਕੀ ਟੈਨਸ਼ਨ?
ਆਹੋ, ਮਤਲਬ ਆਫਿਸ 'ਚ ਰਹਿਣਾ ਵਾ, ਲੋਕਾਂ ਦੇ ਘਰਾਂ ਦੇ ਵੀ ਜ਼ਿੰਮੇਵਾਰੀਆਂ ਮੇਰੇ ਕੋਲ ਹੀ ਆ ਸਾਰੀਆਂ। ਹੁਣ ਕੰਮ ਧੰਦਾ ਕਰਨਾ ਹੁੰਦਾ ਸਾਰਾ ਦਾ, ਸਰਕਾਰੀ ਕੰਮ ਤੈਨੂੰ ਪਤਾ ਹੀ ਆ ਜ਼ਿਆਦਾ ਹੁੰਦਾ।
ਆਹੋ, ਨਾਲੇ ਦੋ ਤਿੰਨ ਘਰਾਂ ਦੀਆਂ ਜ਼ਿੰਮੇਵਾਰੀਆਂ ਵੀ ਚੰਗੀਆਂ ਹੁੰਦੀਆਂ ਵਾ।
ਤੂੰ ਤੇਰੇ ਘਰਾਂ ਦੀ ਜ਼ਿੰਮੇਵਾਰੀਆਂ,
ਵਾਹ
ਮੈਂ ਹੋਰ ਦੇ ਦੋ ਤਿੰਨ ਘਰ ਥੋੜਾ, ਕਿੰਨਾ ਤਗੜਾ ਵਾ ਏਰੀਆ ਮੇਰੇ ਕੋਲ ਜਿਹਦੇ ਮੈਂ ਜ਼ਿੰਮੇਵਾਰੀਆਂ ਸਾਂਭਦਾ ਸਾਰੀਆਂ।
ਚੰਗਾ,
ਲੱਗਾ ਰਹ, ਤੇਰੀ ਤੇ ਮੈਨੂੰ ਗੱਲ ਨਹੀਂ ਪੱਲੇ ਪੈਂਦੀ, ਤੂੰ ਕਰਨਾ ਕੀ ਚਾਹੁੰਦੇ ਆ ਵਾ ਤੇ ਕਹਿਣਾ ਕੀ ਚਾਹੁੰਦੇ ਆ ਵਾ।
ਪੱਲੇ ਪੈ ਜੂ ਜਿੱਦਣ ਮੈਂ।
ਹੱਦ ਹੋ ਗਈ ਆ, ਲੱਗਾ ਰਹੋ ਤਪਿਆ ਪਿਆ ਆਪਣੇ ਕੰਮ ਦਾ ਹੀ ਤੇ ਮੈਨੂੰ ਸਾੜ ਸੁੱਟੀ ਜਾਂਦਾ ਮੇਰੇ ਤੇ। ਹੱਦ ਹੋ ਗਈ ਇਹਦੇ ਵਾਲੀ।
ਕੋਈ ਨਹੀਂ, ਸਿੱਧਾ ਤਾਂ ਨਹੀਂ ਮੈਂ ਕਹਿਣਾ, ਪਰ ਉਹ ਵੀ ਦਿਨ ਦੂਰ ਨਹੀਂ ਜਿੱਦਣ ਸਿੱਧਾ ਕਹਿਣ ਲੱਗ ਪਊਂਗਾ।